ਪਿਆਰੀ ਸੰਗਤ ਜੀ, ਬੜਾ ਖੁਸ਼ੀਆਂ ਵਾਲਾ ਸਮਾਂ ਹੈ ਜੋ ਹਜੂਰ ਸ਼ਹਿਨਸ਼ਾਹ ਦੇ ਚਰਨਾਂ ਵਿੱਚ ਜੁੜ ਬੈਠੇ ਹਾਂ। ਵਿਹਾਰ ਚੱਲ ਰਿਹਾ ਸੀ, ਜੋ ਪਰਮਾਤਮਾ ਨੇ ਕਿਰਪਾ ਕੀਤੀ ਇਸ ਪਰਿਵਾਰ ਤੇ ਕਿ ਕਿਵੇਂ ਗੱਜ ਦਾ ਤੇ ਤੰਦੂਏ ਦਾ ਵਿਹਾਰ ਚੱਲਿਆ। ਤੇਈ ਅਵਤਾਰਾਂ ਵਿੱਚੋਂ ਉਸ ਵੇਲੇ ਸਮਾਂ ਹਰੀਹਰ ਅਵਤਾਰ ਦਾ ਸੀ, ਜਿਸ ਵੇਲੇ ਇਹ ਸਾਰਾ ਵਿਹਾਰ ਹੋਇਆ। ਅਕਾਲ ਪੁਰਖ ਨਿਰਗੁਣ ਤਾਰ ਉਸ ਵੇਲੇ ਇਹ ਸਾਰਾ ਵਿਹਾਰ ਕੀਤਾ। ਗੱਲ ਹੋ ਰਹੀ ਸੀ ਮਾਝਾ ਮਾਲਵਾ ਦੁਆਬਾ ਜੰਮੂ। ਕੋਈ ਸਮਾਂ ਸੀ ਹਜੂਰ ਸ਼ਹਿਨਸ਼ਾਹ ਜੀ ਦੁਆਬੇ ਵਿੱਚ ਆਏ, ਦੁਆਬੇ ਵਿੱਚ ਬਾਰਿਸ਼ ਕਰਾਈ, ਦੁਆਬੇ ਵਾਲੇ ਨਹੀਂ ਪਹੁੰਚ ਸਕੇ। ਸਾਹਿਬ ਸਤਿਗੁਰ ਲੋਚਦਾ, ਗੁਰਮੁਖਾਂ ਦੀਦ ਦੀਦਾਰ, ਜੁਗ ਚੌਂਕੜੀ ਇਹੋ ਸੋਚਦਾ ਕਿਸ ਵਿਧ ਨਿਭਾਂ ਭਗਤਾਂ ਨਾਲ। ਬਾਰਿਸ਼ ਵੀ ਪ੍ਰਮਾਤਮਾ ਨੇ ਤਾਂ ਕਰਾਈ ਕਿ ਕਿਰਪਾ ਕਰਨੀ ਸੀ, ਮਾਝਾ ਮਾਲਵਾ ਦੁਆਬਾ ਜੰਮੂ ਇਕੱਠਾ ਕਰਨਾ ਸੀ। ਜਿਸ ਵੇਲੇ ਦਬਕਾ ਵੱਜਾ ਦੁਆਬੇ ਨੂੰ ਕਿ ਤੁਸੀਂ ਬਾਰਿਸ਼ ਵੱਲ ਦੇਖ ਲਿਆ, ਇਹ ਕਹਾਣੀ ਨਹੀਂ ਦੇਖੀ ਕਿ ਪ੍ਰਮਾਤਮਾ ਆਇਆ ਹੈ ਦੁਆਬੇ ਵਿੱਚ। ਜਿਹਨੂੰ ਜਿਹਨੂੰ ਪਤਾ ਲੱਗਾ ਉਹਨਾਂ ਨੇ ਹਾੜੇ ਕੱਢੇ ਹਜੂਰ ਸ਼ਹਿਨਸ਼ਾਹ ਦੇ ਚਰਨਾਂ 'ਚ ਕਿ ਭੁੱਲ ਹੋ ਗਈ ਹੈ, ਮਾਫ ਕਰੋ। ਪਰਮਾਤਮਾ ਨੇ ਕਿਰਪਾ ਕੀਤੀ ਕਿ ਰਾਵੀ ਕੰਢੇ ਬਾਬੂਪੁਰ ਸਾਰੇ ਪੁੱਜਿਓ। ਮਾਝਾ ਤੇ ਹੈ ਸੀ, ਮਾਲਵਾ ਦੁਆਬਾ ਜੰਮੂ ਵੀ ਉੱਥੇ ਹੀ ਸੱਦ ਲਿਆ। ਬੜੇ ਸਿੱਟੇ ਕੱਢੇ ਪਰਮਾਤਮਾ ਨੇ ਉਸ ਧਰਤੀ ਤੇ। ਇੱਕ ਕਹਾਣੀ ਦੁਆਬੇ ਦੀ ਜੁੜਦੀ ਹੈ ਕਿ ਦੁਆਬੇ ਵਿੱਚ ਸਾਹਿਬ ਨਾਨਕ ਪਾਤਸ਼ਾਹ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਜਿਸ ਵੇਲੇ ਤੇਰਾਂ ਤੇਰਾਂ ਤੋਲਿਆ, ਇਹ ਦੁਆਬੇ ਵਾਲੇ ਸਾਰੇ ਵੀਰ ਉਸ ਵੇਲੇ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਸਾਹਿਬ ਨਾਨਕ ਪਾਤਸ਼ਾਹ ਦੇ ਕੋਲ ਜਿਹੜਾ ਤੇਰਾਂ ਤੇਰਾਂ ਸੌਦਾ ਤੋਲਿਆ ਸੀ, ਉਸ ਭੰਡਾਰੇ ਵਿੱਚ ਇਹ ਦੁਆਬੇ ਵਾਲੇ ਵੀ ਵੀਰ ਗਏ। ਜਿਸ ਵੇਲੇ ਇਹਨਾਂ ਨੇ ਉਹ ਨਾਨਕ ਪਾਤਸ਼ਾਹ ਦੇ ਕੋਲੋਂ ਦਾਣੇ ਪਵਾ ਲਏ। ਫਿਰ ਮੰਗ ਕਰ ਦਿੱਤੀ ਕਿ ਇਹਦਾ ਹਿਸਾਬ ਕੀ ਹੈ, ਕਿਤਨੇ ਪੈਸੇ ਦਈਏ। ਉਸ ਵੇਲੇ ਸਾਹਿਬ ਨਾਨਕ ਪਾਤਸ਼ਾਹ ਨੇ ਕਿਹਾ ਕਿ ਇਹਦਾ ਹਿਸਾਬ ਜਿਸ ਵੇਲੇ ਪਰਮੇਸ਼ਰ ਆਪ ਮਾਤ ਲੋਕ ਤੇ ਆਇਆ, ਉਹ ਲਵੇਗਾ। ਜਿਸ ਤਰ੍ਹਾਂ ਇਹਨਾਂ ਨੇ ਉਸ ਵੇਲੇ ਸਿਰ ਤੇ ਪੰਡਾਂ ਚੁੱਕ ਕੇ ਘਰਾਂ ਨੂੰ ਖੜੀਆਂ ਸੀ, ਅਕਾਲ ਪੁਰਖ ਨੇ ਕਿਰਪਾ ਕਰ ਦਿੱਤੀ ਦੁਆਬੇ ਵਾਲਿਆਂ ਤੇ, ਤੇ ਜਿਹੜਾ ਆਟਾ ਜੇਠੂਵਾਲ ਲੈ ਕੇ ਆਉਣਾ ਹੈ, ਉਹ ਸਿਰਾਂ ਤੇ ਚੁੱਕ ਕੇ ਲਿਆਉਣਾ ਹੈ। ਪਰਮਾਤਮਾ ਨੇ ਉਹ ਲੈਣਾ ਦੇਣਾ ਪੂਰਾ ਕਰਨਾ ਸੀ ਤੇ ਕੀ ਕਿਰਪਾ ਕੀਤੀ ਛੱਬੀ ਪੋਹ ਤੇ। ਇਹ ਪਿਛਲਾ ਲੇਖਾ ਸਾਕਾ ਕਿਹੜਾ, ਸਾਖੀ ਧੁਰ ਦੀ ਰਿਹਾ ਜਣਾਈਆ। ਉਹ ਮੋਦੀ ਖਾਨੇ ਲੈਣ ਗਏ ਸੀ ਆਟਾ, ਝੋਲੀ ਨਾਨਕ ਅੱਗੇ ਡਾਈਆ। ਉਸ ਭਰ ਕੇ ਮਾਰਿਆ ਛਾਬਾ, ਬਿਨ ਕੀਮਤ ਪੱਲੇ ਪਾਈਆ। ਇਹਨਾਂ ਪੁੱਛਿਆ ਕੋਈ ਹਿਸਾਬਾ, ਰਕਮ ਦੇ ਸਮਝਾਈਆ। ਕੀ ਕਿਹਾ ਨਾਨਕ ਪਾਤਸ਼ਾਹ ਨੇ? ਉਸ ਨੇ ਕਿਹਾ ਇਹੋ ਤੁਹਾਨੂੰ ਲਾਭਾ, ਮੇਰਾ ਦਰਸ਼ਨ ਲਿਆ ਪਾਈਆ। ਹੋ ਕੇ ਲਾਜਵਾਬਾ ਢਹਿ ਪਏ ਸ਼ਰਨਾਈਆ। ਮੁਸਲਿਆਂ ਨੂੰ ਨਜ਼ਰੀ ਆਇਆ ਉਹ ਕਾਬਾ। ਬਰਾਦਰੀ ਵੀ ਦੱਸ ਦਿੱਤੀ ਕਿ ਉਸ ਵੇਲੇ ਕਿਹੜੀ ਸੀ। ਮੁਸਲਿਆਂ ਨੂੰ ਨਜ਼ਰੀ ਆਇਆ ਉਹ ਕਾਬਾ, ਜਿਸ ਦਾ ਮੰਬਾ ਮਨਾਰ ਚਰਨ ਦੁਆਰੇ ਸੀਸ ਨਵਾਈਆ। ਨਿਉ ਕੇ ਕੀਤਾ ਅਦਾਬਾ, ਕਲਮਾ ਇੱਕ ਦਰੜਾਈਆ। ਸਾਡਾ ਲੇਖਾ ਵੇਖ ਕਿਹੜੀ ਕਿਤਾਬਾ, ਕੁਤਬ ਖਾਨੇ ਫੋਲ ਫਲਾਈਆ। ਜਿਸ ਵੇਲੇ ਇਹਨਾਂ ਬੇਨਤੀ ਕੀਤੀ ਤੇ ਸਾਹਿਬ ਨਾਨਕ ਪਾਤਸ਼ਾਹ ਨੇ ਕੀ ਕਿਹਾ? ਨਾਨਕ ਕਿਹਾ ਉਹ ਜਿਸ ਵੇਲੇ ਆਵੇ ਪਰਵਰਦਗਾਰ ਸਾਂਝਾ, ਬੇਪਰਵਾਹ ਫੇਰਾ ਪਾਈਆ। ਉਹ ਤੁਹਾਡਾ ਬਣੇ ਪਿਤਾ ਮਾਤਾ, ਸਿਰ ਆਪਣਾ ਹੱਥ ਰਖਾਈਆ। ਤੁਹਾਡਾ ਅਗਲਾ ਪਿਛਲਾ ਮੇਟੇ ਹਿਸਾਬਾ, ਦੋ ਜਹਾਨ ਰਹਿਣ ਕੋਏ ਨਾ ਪਾਈਆ। ਕਿੱਦਾਂ ਕੀਤੀ ਪਰਮਾਤਮਾ ਨੇ ਕਿਰਪਾ ਕਿ ਆਟਾ ਸਿਰਾਂ ਤੇ ਚੁੱਕ ਕੇ ਲੈ ਕੇ ਆਇਓ।
ਤੁਹਾਡਾ ਅਗਲਾ ਪਿਛਲਾ ਮੇਟੇ ਹਿਸਾਬਾ, ਦੋ ਜਹਾਨ ਰਹਿਣ ਕੋਏ ਨਾ ਪਾਈਆ। ਇਹ ਮੇਰਾ ਤੁਹਾਡੇ ਨਾਲ ਵਾਅਦਾ। ਨਾਨਕ ਪਾਤਸ਼ਾਹ ਕਹਿ ਰਹੇ, ਮੁਕੰਮਲ ਨਾਤਾ ਰਿਆ ਜੜਾਈਆ, ਪੁਰਖ ਅਕਾਲ ਮਿਲੇ ਸੱਚ ਬਕਾਇਦਾ। ਬਾਕੀ ਲੇਖਾ ਵੇਖ ਵਿਖਾਈਆ, ਤੁਸੀਂ ਉਸ ਦੇ ਨਾਲੋਂ ਬੇਸ਼ੱਕ ਅਲੱਗਾ, ਉਹ ਤੁਹਾਡਾ ਨੂਰ ਆਪਣੇ ਵਿੱਚ ਸਮਾਈਆ। ਉਹ ਜਿਸ ਵੇਲੇ ਆ ਗਿਆ, ਉਹ ਕਿਰਪਾ ਕਰਕੇ ਤੁਹਾਨੂੰ ਬੁਲਾ ਲਵੇਗਾ। ਤੁਹਾਡਾ ਲੇਖਾ ਉਸ ਦੇ ਨਾਲ ਰਹੇਗਾ। ਇੱਥੇ ਉੱਥੇ ਧੁਰ ਦਾ ਸੰਗ ਬਣਾਈਆ। ਕੀ ਕਿਹਾ ਨਾਨਕ ਪਾਤਸ਼ਾਹ ਨੇ? ਉਹ ਜਿਸ ਵੇਲੇ ਪਰਮ ਪੁਰਖ ਤਖਤ ਨਿਵਾਸੀ ਸਾਡੇ ਬਵੇਗਾ, ਸੱਚ ਸਿੰਘਾਸਣ ਸੋਭਾ ਪਾਈਆ। ਦੁਆਬੇ ਦਾ ਵਹੀਰ ਦੋਵਾਂ ਦੀ ਧਾਰ ਵਿੱਚੋਂ ਵਹੇਗਾ, ਵੈਣ ਪ੍ਰੇਮ ਇੱਕ ਵਹਾਈਆ। ਉਸ ਵੇਲੇ ਥੋੜਾ ਲੇਖਾ ਤੁਹਾਡੇ ਕੋਲੋਂ ਲਵੇਗਾ। ਕਿਹੜਾ ਲੇਖਾ ਲਿਆ ਕਿ ਸਿਰਾਂ ਤੇ ਚੁੱਕ ਕੇ ਲੈ ਕੇ ਆਇਓ। ਉਸ ਵੇਲੇ ਥੋੜਾ ਲੇਖਾ ਤੁਹਾਡੇ ਕੋਲੋਂ ਲਵੇਗਾ, ਸਵਾ ਮਣ ਜੋੜ ਜੜਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਨਾਨਕ ਦੇ ਮੋਦੀ ਖਾਨੇ ਦਾ ਆਟਾ ਉਸ ਵੇਲੇ ਖਾਵੇਗਾ। ਉਹ ਲੰਗਰ 'ਚ ਪੱਕਿਆ, ਪਰਮਾਤਮਾ ਨੇ ਕਿਰਪਾ ਕਰਕੇ ਇਹ ਸਾਰਾ ਦੁਆਬੇ ਦਾ ਵਿਹਾਰ ਕਰਾਇਆ। ਸਾਡੇ ਸਤਿਕਾਰਯੋਗ ਭੈਣ ਜੀ ਆ ਗਏ, ਸਾਰੀ ਸੰਗਤ ਜੈਕਾਰੇ ਲਗਾਓ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਛੱਬੀ ਪੋਹ ਦਾ ਇਹ ਸਮਾਂ ਸੀ। ਦੁਆਬੇ ਵਾਲਿਆਂ ਨੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ, ਸਾਡਾ ਵੀ ਦਿਲ ਕਰਦਾ ਹੈ ਕਿ ਅਸੀਂ ਵਿਹਾਰ ਦੁਆਬੇ ਦੀ ਧਰਤੀ ਤੇ ਇਕੱਠਾ ਕਰਾਈਏ, ਪਰ ਸਾਡੀ ਸੈਟਿੰਗ ਨਹੀਂ ਹੋ ਰਹੀ ਕਿ ਵਿਹਾਰ ਕਰਨਾ ਕਿੱਥੇ ਹੈ, ਤੁਸੀਂ ਆਪ ਕਿਰਪਾ ਕਰੋ। ਪਰਮਾਤਮਾ ਨੇ ਦਇਆ ਮਿਹਰ ਕੀਤੀ। ਦੁਆਬੇ ਦੇ ਦਿਨ ਪੰਜ ਇਹ ਜਲੰਧਰ ਵਿਹਾਰ ਹੋਇਆ ਸੀ। ਉਹ ਵੀਰ ਦੱਸਦਾ ਸੀ ਕਿ ਮੈਂ ਪਲੰਗ ਲਾਉਣਾ ਹੈ, ਉਹ ਜਿਹੜਾ ਇੱਕੀ ਮਾਘ ਨੂੰ ਦਿਆ ਸੀ, ਪਰ ਉਹ ਬਿਧ ਕਿਵੇਂ ਬਣੀ? ਪਰਮਾਤਮਾ ਨੇ ਕਿਰਪਾ ਕੀਤੀ ਕਿ ਇਹ ਵਿਹਾਰ ਸ਼ੁਰੂ ਕਦੋਂ ਹੋਵੇਗਾ? ਇੱਕੀ ਮਾਘ ਤੋਂ। ਤੇ ਉਸ ਦਿਨ ਦਿਹਾੜਾ ਕਿਹੜਾ ਸੀ? ਅਠਾਈ ਪੋਹ ਦਾ। ਛੱਬੀ ਦਾ ਵਿਹਾਰ ਚੱਲ ਰਿਹਾ ਸੀ, ਅਠਾਈ ਪੋਹ ਨੂੰ ਮਹਾਰਾਜ ਨੇ ਕਿਰਪਾ ਹੀ ਉੱਥੋਂ ਸ਼ੁਰੂ ਕੀਤਾ। ਦੁਆਬੇ ਦੇ ਦਿਨ ਪੰਜ, ਪੰਜਾਂ ਪੰਜਾਂ ਜੋੜ ਜੜਾਈਆ, ਬਾਕੀ ਉਹਨਾਂ ਨਾਲ ਮਿਲ ਕੇ ਕਰਨ ਸੰਗ, ਪੱਲੂ ਗੰਢ ਵਧਾਈਆ। ਕਿ ਤੁਹਾਨੂੰ ਪੰਜ ਦਿਨ ਦਿੱਤੇ ਦੁਆਬੇ ਵਾਲਿਆਂ ਨੂੰ, ਇੱਕੀ ਮਾਘ ਜਿੱਥੇ ਮਰਜੀ ਡਾਲਿਓ ਪਲੰਗ। ਕਿ ਕੀ ਮੇਰੇ ਕੋਲ ਪੁੱਛਦੇ ਹੈ, ਮੇਰੇ ਵਾਸਤੇ ਤੇ ਸਾਰੇ ਇੱਕੋ ਜਿਹੇ ਹੀ ਵੇ। ਕੀ ਕਿਰਪਾ ਕੀਤੀ, ਇੱਕੀ ਮਾਘ ਉਹ ਜਿੱਥੇ ਮਰਜੀ ਡਾਲਿਓ ਪਲੰਗ, ਮਿਲ ਕੇ ਖੁਸ਼ੀ ਮਨਾਈਆ, ਪਾ ਕੇ ਆਵਾਂ ਸਭ ਨੂੰ ਠੰਡ, ਅੰਮ੍ਰਿਤ ਮੇਘ ਬਰਸਾਈਆ, ਦੇ ਕੇ ਆਵਾਂ ਆਨੰਦ, ਸਾਤਕ ਸਤ ਵਰਤਾਈਆ, ਤੁਹਾਡੇ ਕਰਮਾਂ ਕਰਮਾਂ ਦੀ ਚੁੱਕ ਕੇ ਆਵਾਂ ਪੰਡ। ਕਿੱਦਾਂ? ਸਿਰ ਆਪਣੇ ਭਾਰ ਉਠਾਈਆ, ਕੁਛ ਹੋਰ ਦੱਸ ਕੇ ਆਵਾਂ ਛੰਦ, ਕਿਸ ਵਿਧ ਸਾਰਿਆਂ ਦਾ ਨਾਤਾ ਜੋੜ ਜੜਾਈਆ। ਇਹ ਬਹਾਨੇ ਬਣਦੇ ਰਹੇ ਕਿ ਕਿਵੇਂ ਪ੍ਰਮਾਤਮਾ ਕਿਰਪਾ ਕਰਦੇ ਰਹੇ। ਇਹ ਜਿਹੜੀ ਕਿਰਪਾ ਕੀਤੀ ਕਿ ਮੈਂ ਦੱਸ ਕੇ ਆਉਂਗਾ ਉਹਨਾਂ ਪੰਜਾਂ ਦਿਨਾਂ ਦੇ ਵਿਹਾਰ ਤੇ ਕਿ ਕਿਵੇਂ ਸਾਰਿਆਂ ਦਾ ਜੋੜ ਜੜਾਇਆ ਹੈ। ਜਿਸ ਵੇਲੇ ਇਸ ਪਰਿਵਾਰ ਦੀ ਵਾਰੀ ਆਈ, ਉਹਨਾਂ ਪੰਜਾਂ ਦਿਨਾਂ ਵਿੱਚ ਤੇਈ ਮਾਘ ਇਹਨਾਂ ਵੀਰਾਂ ਤੇ ਕਿਰਪਾ ਹੋਈ, ਵਿਹਾਰ ਕਿਤੇ ਕੀਤਾ। ਜੋ ਦੋਨੇ ਭਰਾ ਸੀ ਸਰਦਾਰ ਗੁਰਮੇਜ ਸਿੰਘ ਤੇ ਵੀਰ ਲਛਮਣ ਸਿੰਘ, ਉਹਨਾਂ ਦੇ ਖੂਹ ਤੇ ਵਿਹਾਰ ਕਰਨ ਦਾ ਹੁਕਮ ਹੋ ਗਿਆ। ਪਰਮਾਤਮਾ ਨੇ ਹੁਕਮ ਦੇ ਦਿੱਤਾ ਕਿ ਸਾਰੀ ਸੰਗਤ ਪਾਸੋਂ ਇੱਕ ਇੱਕ ਗਲਾਸ ਆਪਣੇ ਉੱਪਰ ਪਾਣੀ ਦਾ ਪਾਉਣਾ ਹੈ। ਇਹ ਪਰਮਾਤਮਾ ਨੇ ਕਿਰਪਾ ਕੀਤੀ ਕਿ ਇਹ ਮੈਂ ਵਿਹਾਰ ਕਿਉਂ ਕਰਨ ਲੱਗਾ ਹਾਂ, ਹਾਂਜੀ ਕਿਉਂ ਕਰਨ ਲੱਗਾ ਹਾਂ ਕਿ ਇਹ ਤ੍ਰੇਤਾ ਯੁੱਗ ਵਿੱਚ ਬਾਲਮੀਕ ਨੂੰ ਦਿਖਾਇਆ ਸੀ ਕਿ ਮੈਂ ਮਾਤ ਲੋਕ ਤੇ ਜਾ ਕੇ ਇਹ ਖੇਡ ਕਰਨੀ ਹੈ, ਆਪਣੇ ਭਗਤਾਂ ਕੋਲੋਂ ਕਰਾਉਣਾ ਹੈ ਇਹ ਸਾਰਾ ਵਿਹਾਰ। ਬਾਲਮੀਕ ਨੇ ਉਸ ਵੇਲੇ ਨੱਕ ਨਾਲ ਧਰਤੀ ਤੇ ਲਕੀਰਾਂ ਕੱਢੀਆਂ ਕਿ ਪ੍ਰਮਾਤਮਾ ਉੱਦਾਂ ਤੂੰ ਮੰਨਦਾ ਨਹੀਂ, ਦੱਸਦਾ ਨਹੀਂ, ਦੱਸ ਇਹ ਵਿਹਾਰ ਕਿੱਥੇ ਭੁਗਤਾਉਣਾ ਤੇ ਕਦੋਂ ਭੁਗਤਾਉਣਾ ਹੈ। ਬਾਰ-ਬਾਰ ਨੱਕ ਨਾਲ ਲਕੀਰਾਂ ਕੱਢਦਾ ਰਿਹਾ ਬਾਲਮੀਕ। ਫਿਰ ਪ੍ਰਮਾਤਮਾ ਨੇ ਕਿਰਪਾ ਕਰਕੇ ਦੱਸਿਆ ਕਿ ਤੈਨੂੰ ਵੀ ਉਸ ਵੇਲੇ ਮਾਨਸ ਦੇਹੀ ਮੈਂ ਦੇ ਦੂੰਗਾ, ਤੈਨੂੰ ਵੀ ਬੁਲਾਉਂਗਾ। ਜਿਸ ਵੇਲੇ ਇਹ ਸਾਰਾ ਵਿਹਾਰ ਕੀਤਾ ਸੀ, ਪਹਿਲਾ ਹੁਕਮ ਡਾਕਟਰ ਪਾਲ ਸਿੰਘ ਨੂੰ ਕੀਤਾ ਕਿ ਉੱਠ, ਤੇਰੇ ਨਾਲ ਇਕਰਾਰ ਹੋਇਆ ਸੀ ਉਸ ਵੇਲੇ ਤ੍ਰੇਤਾ ਯੁੱਗ 'ਚ। ਪਹਿਲਾ ਗਲਾਸ ਉਸ ਵੀਰ ਕੋਲ ਪਵਾਇਆ, ਦੂਜਾ ਗਲਾਸ ਗਿਆਨੀ ਗੁਰਮੁਖ ਸਿੰਘ ਕੋਲੋਂ ਪਵਾਇਆ, ਉਸ ਨੂੰ ਵੀ ਦਿਖਾ ਦਿੱਤਾ ਸੀ ਸਾਰਾ। ਉਹਦੀ ਧਾਰ ਕਹਿੰਦੀ ਕਿ ਮੈਂ ਤੇ ਅਜੇ ਜਨਮ ਨਹੀਂ ਲਿਆ। ਰਵਿਦਾਸ ਦੀ ਧਾਰ ਕਹਿੰਦੀ ਕਿ ਮੈਂ ਤੇ ਅਜੇ ਮਾਤ ਲੋਕ ਤੇ ਜਨਮ ਨਹੀਂ ਲਿਆ। ਅਕਾਲ ਪੁਰਖ ਨੇ ਕਿਹਾ ਤੁਹਾਡਾ ਦੋਵਾਂ ਦਾ ਇੱਕੇ ਥਾਂ ਰਹਿਣਾ ਮੈਂ ਕਰੂੰਗਾ। ਭਲਾਈਪੁਰ ਵਿੱਚ ਉਹਨਾਂ ਦੋਨਾਂ ਨੂੰ ਇਹ ਮਾਣ ਮਿਲਿਆ ਤੇ ਸ਼ੁਰੂਆਤ ਉੱਥੋਂ ਪਰਮਾਤਮਾ ਨੇ ਕਰਾਈ ਕਿ ਫੇਰ ਇਹ ਰਾਮ ਦੇ ਟਾਈਮ ਦਾ ਵੀ ਸਾਰਾ ਵਿਹਾਰ ਦਿਖਾ ਦਿੱਤਾ ਕਿ ਰਾਮ ਨੇ ਕਿਹਾ ਸੀ, ਜਿਸ ਵੇਲੇ ਭੀਲਣੀ ਦੇ ਘਰ ਗਿਆ ਸੀ, ਰਾਮ ਨੇ ਕਿਹਾ ਸੀ ਕਿ ਜਿਸ ਵੇਲੇ ਭੀਲਣੀ ਉਹ ਰਾਮਾਂ ਦਾ ਰਾਮ ਆਪ ਆਇਆ, ਉਹ ਇਹ ਸਾਰਾ ਵਿਹਾਰ ਜਿਹੜਾ ਜਲ ਉੱਪਰ ਪਾਉਣ ਵਾਲਾ ਵਾ ਉਹ ਕਰੇਗਾ। ਭੀਲਣੀ ਕਹਿੰਦੀ ਟਾਈਮ ਕਿਹੜਾ ਹੋਵੇਗਾ? ਉਸਨੇ ਕਿਹਾ ਜਿਸ ਵੇਲੇ ਉਹ ਸੀਸ ਤੇ ਪੰਜ ਮੁਖੀ ਤਾਜ ਲਾਵੇਗਾ, ਤੂੰ ਗਿਣ ਲਈ ਕਿ ਉਹ ਸਮਾਂ ਆ ਗਿਆ ਹੈ। ਇੱਥੇ ਹਜ਼ੂਰ ਸ਼ਹਿਨਸ਼ਾਹ ਦੇ ਚਰਨਾਂ ਤੋਂ ਸਰਬਹਾਰ ਸੰਗਤ ਤੋਂ ਮਾਫੀ ਮੰਗਦਾ ਕਿ ਕੋਈ ਬਚਨ ਅੱਗੇ ਪਿੱਛੇ ਬੋਲਿਆ ਗਿਆ ਹੋਵੇ, ਹਜ਼ੂਰ ਸ਼ਹਿਨਸ਼ਾਹ ਜੀ ਮਾਫ ਕਰਨ।
ਖੜੋ ਜੀ, ਉੱਚੀ ਕਰੇ ਫੇਰ ਲਾਈ। ਇਹ ਮੈਂ ਇੱਥੇ ਦਾ
ਇੱਕ ਮਿੰਟ, ਉਧਰ ਭੈਣ ਜੀ ਨੇ ਕਿਹਾ।
ਨਹੀਂ ਜੀ, ਨਹੀਂ, ਉਹ ਠੀਕ ਹੈ, ਮੈਨੂੰ ਇਹ ਆ ਬਚਨ ਕਰ ਲੈਂਦੇ ਮੇਰੇ ਵੀਰਾ।
ਨਿਰਗੁਣ ਸੀ ਪਰਮਾਤਮਾ। ਜਦੋਂ ਇਹ ਦੱਸਿਆ ਜਿਹੜੀ ਗੱਲ ਬਾਲਮੀਕ ਨੂੰ, ਬਾਲਮੀਕ ਨੂੰ ਉਦੋਂ ਦਿਖਾਇਆ ਸੀ। ਬਾਲਮੀਕ ਕਹਿੰਦਾ ਸੀ ਮੈਨੂੰ ਕੁਛੜ ਚੁੱਕ, ਜਿੰਦੇ ਤੇ ਕੁਛੜ ਨਾ ਚੁੱਕੇਂਦਾ ਓਨਾ ਚਿਰ ਮੈਂ ਮੰਨਣਾ ਨਹੀਂ ਹੋ। ਉਦੋਂ ਅਕਾਲ ਪੁਰਖ ਨੇ ਕਿਹਾ ਵੀ ਜਦੋਂ ਮੈਂ ਆਇਆ ਤੇ ਉਹ ਵਿਹਾਰ 'ਚ ਇਸ਼ਨਾਨ ਦਾ ਕਰਾਵਾਂ ਦਾ, ਤੇ ਚਿੱਟੀ ਚਾਦਰ ਦੀ ਬੁੱਕਲ ਮਾਰ ਕੇ ਪਿਤਾ ਜੀ ਚੌਂਕੀ ਤੇ ਬਹਿ ਗਏ। ਤੇ ਇਹਨਾਂ ਨੂੰ ਰੋ- ਪੁੱਛਿਆ ਭੈਣ ਦਲਜੀਤ ਉਹਨਾਂ ਨੂੰ, ਭਾਈ ਤੁਹਾਡੇ ਕੋਲ ਚਿੱਟੀ ਚਾਦਰ ਹੈ? ਉਦੋਂ ਕੋਈ ਵਿਹਾਰ ਨਹੀਂ ਚੱਲਦਾ। ਪਹਿਲਾਂ ਪੁੱਛਿਆ ਵੀ ਕੋਈ ਚਿੱਟੀ ਚਾਦਰ ਹੈ? ਉਹਨਾਂ ਕਿਹਾ ਜੀ ਹੈਗੀ ਆ।
ਹਾਂਜੀ।
ਹਾਂਜੀ।
ਮੰਗ ਸੀ ਨਾ।
ਉਹ ਮੰਗ ਨੂੰ ਪੂਰਾ ਕੀਤਾ ਪਰਮੇਸ਼ਰ ਨੇ।
ਮ- ਮੰਗ ਸੀ। ਉਹ ਪਿਤਾ ਜੀ ਚਾਦਰ ਉਹ ਦੀ ਬੁੱਕਲ ਮਾਰ ਕੇ ਚੌਂਕੀ ਉੱਤੇ ਬਹਿ ਗਏ। ਜਿਹੜਾ ਉਹ ਸੀਨ ਵੇਖਿਆ, ਉਹ ਜਲ ਕਹਿੰਦਾ ਮੈਂ ਸੀਟ ਤੇ ਬਹਿ ਕੇ ਚਰਨਾਂ ਥਾਣੀ ਜ਼ਮੀਨ 'ਚ ਰਚ ਗਿਆ, ਮੈਂ ਕਿਸੇ ਨੁਕਰੇ ਦੇ ਹੱਥ ਨਹੀਂ ਆਇਆ।
ਸੋ ਹੰਗ ਮਹਾਰਾਈ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।